ਆ ਗਿਆ ਸਬਜ਼ੀ ਮੰਡੀ 'ਚ। ਇਹ ਦਵਾਈ ਲੈ ਕੇ ਆਏ ਆਪਾਂ spray ਕਰਨ ਵਾਸਤੇ। ਦਾ ਟਾਈਮ ਹੋ ਗਿਆ ਆ, ਸੂਰਜ ਡੁੱਬ। ਕਿਸੇ ਨੇ ਪਹਿਲਾਂ ਇਹ ਦਵਾਈ ਕੀਤੀ ਸੀ ਤੇ ਦੱਸਿਓ ਜਰੂਰ ਇਹਦਾ ਰਿਜ਼ਲਟ ਕਿਵੇਂ ਆ। ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਆ? ਅੱਜ ਚੱਲੇ ਅਸੀਂ ਬਾਜ਼ਾਰ ਦਵਾਈ ਲੈਣ ਵਾਸਤੇ। ਕਣਕ ਦੇ ਉੱਪਰ spray ਕਰਨੀ ਆ ਨਦੀਨ ਨਾਸ਼ਕ, ਤੇ ਤੁਹਾਨੂੰ ਦੱਸਦੇ ਆ ਆਪਾਂ ਕਿਹੜੀ ਦਵਾਈ ਲੈ ਕੇ ਆਏ ਤੇ ਕਿੰਨੇ ਦੀ ਪਈ ਆ ਸਾਨੂੰ। ਆ ਗਿਆ ਸਬਜ਼ੀ ਮੰਡੀ 'ਚ।
ਥੋੜਾ ਜਿਹਾ ਸਾਨੂੰ ਦੇ ਟੈਟ ਜਿਹੜਾ ਚੀਜ਼ ਉਹ ਕਰ।
ਜੂਸੀ ਜੂਸੀ ਜਮਾ ਹੈ।
ਆਹੋ, ਜੂਸ ਵਾਲਾ। ਹੂੰ।
ਇਹ ਚਾਰ ਸੌ ਰੁਪਏ ਦੀ ਪੇਟੀ।
ਆਹ ਚਾਰ ਸੌ ਦੀ ਹੈ।
ਉਹ ਕੋਈ ਨੀ, ਜਿੱਦਾਂ ਇਹ ਲਾ ਦੇਣੇ ਆ ਕੋਈ।
ਆਹ।
ਇਹਦੇ ਗਲੇ ਵੀ ਹੈਗੇ ਵਿੱਚ।
ਨਹੀਂ, ਗਲਿਆ ਨਹੀਂ ਹੁੰਦਾ ਵੀਰ ਜੀ, ਨਿਸ਼ਾਨ ਹੁੰਦਾ ਮਾੜਾ ਮਾੜਾ, ਗਲਿਆ ਨਹੀਂ ਹੁੰਦਾ ਜੀ।
ਹੂੰ।
ਉਹ ਰਗੜ ਲੱਗ ਜਾਂਦੀ ਕਰੇਟ ਦੇ ਉੱਤੇ, ਕਰੇਟ ਉੱਤੇ ਰੱਖ ਲਓ ਨਾ।
ਇਹ ਦਵਾਈ ਲੈ ਕੇ ਆਏ ਆਪਾਂ spray ਕਰਨ ਵਾਸਤੇ। ਉੱਤਮ ਦੀ ਲਿਆਂਦੀ ਆ। ਇਹ ਸਾਨੂੰ ਪਈ ਆ ਅੱਠ ਸੌ ਰੁਪਏ ਦੀ ਕਿੱਲੇ ਦੀ। ਨਾਲ ਆਪਾਂ ਡੇਢ ਲੀਟਰ ਪਾ ਰਹੇ ਹਾਂ ਪੈਂਡੀਮੈਥਾਲੀਨ। ਇਹ ਚਾਰ ਸੌ ਰੁਪਏ ਦੀ ਲੀਟਰ ਪਈ ਆ ਸਾਨੂੰ। ਕੱਲ੍ਹ ਬੀਜੀ ਸੀ ਕਣਕ ਤੇ ਅੱਜ ਸ਼ਾਮਾਂ ਨੂੰ spray ਕਰ ਦਾਂਗੇ ਇੱਥੇ ਆਪਾਂ। ਚੌਦਾਂ ਕੁ ਸੌ ਰੁਪਇਆ ਕਿੱਲੇ ਦਾ ਖਰਚਾ ਜਿਹੜਾ ਇਹਦਾ ਪਏਗਾ, ਤੇ ਬਾਕੀ ਦੇਖਦੇ ਹਾਂ ਇਹਦਾ ਰਿਜ਼ਲਟ ਕੀ ਮਿਲਦਾ ਆ, ਕੋਈ ਫਾਇਦਾ ਹੁੰਦਾ ਹੈ ਕਿ ਨਹੀਂ ਹੁੰਦਾ ਇਹਦਾ spray ਕਰਨ ਦਾ। ਦੋਵਾਂ ਕੁ ਕਿੱਲਿਆਂ 'ਤੇ ਆਪਾਂ ਕਰਕੇ ਦੇਖਣੀ ਹੈ ਇਹਦਾ ਕੀ ਰਿਜ਼ਲਟ ਮਿਲਦਾ ਆ। ਚੌਦਾਂ ਸੌ ਰੁਪਇਆ ਲੱਗ ਰਿਹਾ ਕਿੱਲੇ ਦਾ। ਜੇ ਤਾਂ ਰਿਜ਼ਲਟ ਚੰਗਾ ਮਿਲ ਗਿਆ ਫਿਰ ਸਾਰੇ ਖੇਤਾਂ ਵਿੱਚ ਕਰਿਆ ਕਰਾਂਗੇ। ਬਾਕੀ ਦੇਖਦੇ ਹਾਂ ਕੀ ਰਿਜ਼ਲਟ ਆ ਇਹਦਾ। ਅੱਜ ਸ਼ਾਮਾਂ ਨੂੰ ਕਰਦੇ ਹਾਂ spray ਇਹਦੀ। ਹਾਂਜੀ, ਹੁਣ ਲੱਗੇ ਆਪਾਂ spray ਕਰਨ ਤੇ ਦਸ ਪੰਪ ਲਾਵਾਂਗੇ ਕਿੱਲੇ ਦੇ, ਤੇ ਵੀਹ ਲੀਟਰ ਦਾ ਇਹ ਪੰਪ ਆ। ਕਿੱਦਾਂ ਦੀ ਇਹ ਸੀਵੀਆਂ ਵਾਲੀ ਦਵਾਈ ਇਹਦੇ ਵਿੱਚ ਆਪਾਂ ਇੱਕ ਬਾਲਟੀ 'ਚ ਪਹਿਲਾਂ ਘੋਲ ਲੈਂਦੇ ਇਹਨੂੰ। ਸ਼ਾਮ ਦਾ ਟਾਈਮ ਹੋ ਗਿਆ ਆ, ਸੂਰਜ ਡੁੱਬ ਰਿਹਾ ਆ ਤੇ ਆਪਾਂ ਕਰ ਰਹੇ ਹਾਂ spray. ਇਹ spray ਆਪਾਂ ਪਿਛਲੀ ਵਾਰ ਵੀ ਕੀਤੀ ਸੀ ਪੈਂਡੀਮੈਥਾਲੀਨ ਤੇ ਟਾਟਾ ਮੈਟਰੀ, ਪਰ ਉਹਦਾ ਸਾਨੂੰ ਰਿਜ਼ਲਟ ਜਿਹੜਾ ਨਹੀਂ ਸੀ ਮਿਲਿਆ। ਇਸ ਵਾਰ ਅਸੀਂ ਇਹ ਦਵਾਈ ਕਰ ਰਹੇ ਹਾਂ, ਇਹਦਾ ਰਿਜ਼ਲਟ ਦੇਖਦੇ ਹਾਂ ਕੀ ਆਉਂਦਾ ਆ।
ਬਿਲਕੁਲ ਆਰਾਮ ਨਾਲ ਹੀ ਸਲੋ ਸਲੋ ਤੁਰ ਰਹੇ ਹਾਂ, ਦੋਹਰੇ ਦੋਹਰੇ ਸਪਰੇਅ ਮਾਰ ਰਹੇ ਹਾਂ, ਜਿਹੜਾ ਚੰਗੀ ਤਰ੍ਹਾਂ ਸਾਰੇ ਹੋ ਜਾਏਗੀ। ਦੋ ਸੌ ਲੀਟਰ ਪਾਣੀ ਜਿਹੜਾ ਆਪਾਂ ਪੂਰਾ ਲਾਉਣਾ ਹੈ ਖੇਤ ਵਿੱਚ। ਚਲੋ ਠੀਕ ਆ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿਸੇ ਨੇ ਪਹਿਲਾਂ ਇਹ ਦਵਾਈ ਕੀਤੀ ਸੀ ਤਾਂ ਦੱਸਿਓ ਜ਼ਰੂਰ ਇਹਦਾ ਰਿਜ਼ਲਟ ਕਿਵੇਂ ਆ।